ਗੁਰਨਾਮ, ਮੀਟਿੰਗ ਹੋਈ ਆ, ਪ੍ਰੈਸ ਕਲੱਬਾਂ ਆਈਆਂ ਨੇ, ਹੰਗਾਮੀ ਮੀਟਿੰਗ ਹੋਈ ਆ, ਕੀ ਮਤਾ ਪਾਇਆ ਗਿਆ, ਕੀ ਵਿਚਾਰਿਆ ਗਿਆ, ਟਾਈਮ ਦਿੱਤਾ ਗਿਆ, ਕੀ ਕੀਤਾ ਜਾਏਗਾ?
ਬਿਲਕੁਲ ਜੀ, ਅੱਜ ਮੀਟਿੰਗ ਕਾਲ ਕੀਤੀ ਸੀ ਸਾਰਿਆਂ ਨੂੰ। ਤਲਵੰਡੀ ਭਾਈ ਤੋਂ, ਮੁੱਦਕੀ ਤੋਂ ਸੱਜਣ ਆਏ ਨੇ, ਮਖੂ ਤੋਂ ਆਈਆਂ ਨੇ, ਮੱਲਾਂ ਵਾਲੇ ਤੋਂ, ਗੁਰੂ ਹਰਸਹਾਏ ਤੋਂ, ਮਮਦੋਟ ਤੋਂ, ਜਿੰਨੀਆਂ ਵੀ ਸਾਡੀਆਂ ਪ੍ਰੈਸ ਕਲੱਬਾਂ ਨੇ, ਦਿਹਾਤੀ ਪ੍ਰੈਸ ਕਲੱਬ ਹੈ, ਸਾਰੀਆਂ ਪ੍ਰੈਸ ਕਲੱਬਾਂ ਨੇ ਅੱਜ ਸਤਲੁਜ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਅਸੀਂ ਇੱਕ ਤਾਲਮੇਲ ਕਮੇਟੀ ਬਣਾ ਦਿੱਤੀ ਹੈ। ਉਹ ਤਾਲਮੇਲ ਕਮੇਟੀ ਜਿਹੜੀ ਹੈ, ਅੱਗੇ ਤੋਂ ਕੋਈ ਵੀ ਕਿਸੇ ਨੂੰ ਪੱਤਰਕਾਰ ਸਾਡੇ ਸਾਥੀ ਤੇ, ਚਾਹੇ ਉਹ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਚਾਹੇ ਪੁਲਿਸ ਪ੍ਰਸ਼ਾਸਨ, ਉਹਦੇ ਪ੍ਰਤੀ ਕੋਈ ਵੀ ਕੋਈ ਸ਼ਿਕਾਇਤ ਹੈ ਤਾਂ ਉਹ ਸਾਡੇ ਨਾਲ ਤਾਲਮੇਲ ਕਮੇਟੀ ਨਾਲ ਤੈਅ ਕਰਕੇ ਤੇ ਉਹ ਸ਼ਿਕਾਇਤ ਦਾ ਜੇ ਜੈਨੂਅਨ ਤਾਂ ਹੱਲ ਕਰਾਉਣ ਲਈ ਪੁਰਜ਼ੋਰ ਜਿਹੜਾ ਜ਼ੋਰ ਲਾਏ ਜਾਣ ਕਰਨਗੇ। ਅੱਜ ਜਿਹੜੀ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਨੇ, ਜਿਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ ਪੱਤਰਕਾਰਾਂ ਨੂੰ, ਖਾਸ ਕਰਕੇ ਮੈਨੂੰ। ਮੈਂ ਦੱਸਿਆ ਨਾ, ਤਿੰਨ ਦਿਨ ਚਾਰ ਦਿਨ ਮੇਰੇ ਮਗਰ ਸੀ I D ਵਾਲੇ ਮੇਰੇ ਭਰਾ ਲੱਗੇ ਰਹੇ ਵੀ ਇਹਦਾ ਇਹਦੀ ਤਹਿਕੀਕਾਤ ਕਰੀਏ, ਕੀ ਕਰਦਾ। ਚਲੋ ਕੁਛ ਲੱਭਿਆ ਨਹੀਂ ਉਹਨਾਂ ਨੂੰ, ਧੰਨਵਾਦ ਤੁਹਾਡਾ, ਤੁਸੀਂ ਪਾ ਵੀ ਸਕਦੇ ਸੀ, ਮੈਨੂੰ ਇਹ ਵੀ ਪਤਾ ਪੁਲਿਸ ਪਾ ਵੀ ਸਕਦੀ ਹੈ, ਨਾ ਵੀ ਲੱਭਾ ਹੋਵੇ ਤਾਂ ਪਾਉਣ ਲੱਗੇ ਮਿੰਟ ਲਾਉਂਦੇ ਮਿੰਟ ਲਾਉਂਦੇ। ਮੈਂ ਤਾਂ ਕਿਹਾ, ਇਹ ਮੈਨੂੰ ਇੱਕ ਅਧਿਕਾਰੀ ਕਹਿੰਦਾ ਤੇਰੀ ਗੱਡੀ 'ਚ ਪੋਸਟ ਵੀ ਸੱਟ ਸਕਦੇ ਆ। ਮੈਂ ਕਿਹਾ ਚਲੋ ਜੇ ਰੱਬ ਨੇ ਮੈਨੂੰ ਰੱਖਣਾ ਤਾਂ ਕਿਤੇ ਵੀ ਰੱਖ ਲੈਣਾ। ਮੈਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਰਿਆਂ ਨੂੰ ਚੇਤਾਵਨੀ ਹੈ, ਪਰ ਜਿਹੜੀਆਂ ਸਾਡੀਆਂ ਪੈਂਡਿੰਗਾਂ ਪਈਆਂ ਮੰਗਾਂ, ਉਹਦੇ ਲਈ ਲਾਸਟ ਨੌ ਵਜ ਨੌ ਦਸੰਬਰ ਸ਼ਾਮ ਦੇ ਛੇ ਵਜੇ ਤੱਕ ਪੁਲਿਸ ਕੋਲ ਟਾਈਮ ਹੈ। ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਾਇਜ਼ ਮੰਗਾਂ ਜਿਹੜੀਆਂ, ਜੇ ਨਜਾਇਜ਼ ਹੈ, ਮੈਂ ਉਦੋਂ ਵੀ ਬੇਨਤੀ ਕੀਤੀ, ਮੈਡਮ ਨੂੰ ਵੀ ਕੀਤੀ, ਮੈਂ ਕਿਹਾ ਮੈਮ ਤੁਹਾਨੂੰ ਲੱਗਦਾ ਕਿ ਸਾਡੀਆਂ ਮੰਗਾਂ ਜਾਇਜ਼ ਨਹੀਂ, ਤੁਸੀਂ ਪਾੜ ਦਿਓ ਸਾਡੇ ਸਾਹਮਣੇ, ਕੋਈ ਕੋਈ ਪ੍ਰੋਬਲਮ ਨਹੀਂ। ਜੇ ਸਾਡੀਆਂ ਜਾਇਜ਼ ਮੰਗਾਂ ਤਾਂ ਹੱਲ ਕੀਤੀਆਂ ਜਾਣ ਨੌ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ। ਨਹੀਂ ਹੱਲ ਹੁੰਦੀਆਂ ਤੇ ਦਸ ਤਰੀਕ ਤੋਂ ਜਿਹੜਾ ਇਹਨਾਂ ਦੇ ਤੇਵਰ ਜਿਹੜੇ ਤੁਹਾਨੂੰ ਪ੍ਰੈਸ ਦੇ ਉਹ ਤੁਹਾਨੂੰ ਮਿਲ ਹੀ ਗਏ ਨੇ, ਇੱਥੇ ਸਾਰੇ ਵੀਰ ਇਕੱਠੇ ਹੋਏ, ਤਾਂ ਸਾਡੇ ਤੇਵਰ ਤਿੱਖੇ ਹੋਣਗੇ। ਸੰਘਰਸ਼ ਐਸਾ ਆਰੰਭਾਂਗੇ ਕਿ ਪੂਰਾ ਪੂਰਾ ਪੰਜਾਬ ਕਹੇਗਾ ਕਿ ਫਿਰੋਜ਼ਪੁਰ 'ਚ ਹੰਗਾਮਾ ਹੋਇਆ। ਸਾਨੂੰ ਹੋਰ ਵੀ ਪ੍ਰੈਸ ਕਲੱਬਾਂ ਦੇ ਆਲੇ ਦੁਆਲੇ ਮੈਨੂੰ ਫੋਨ ਆਏ ਆ, ਯੂਨੀਅਨਾਂ ਦਾ ਫੋਨ ਆਏ ਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਆ, ਉਹਨਾਂ ਦਾ ਵੀ ਧੰਨਵਾਦ ਜਿੰਨੇ ਵੀਰ ਪਹੁੰਚੇ ਆ। ਅਸੀਂ ਇੱਕ ਕਮੇਟੀ ਬਣਾ ਲਈ ਕਿ ਅੱਗੇ ਤੋਂ ਕੋਈ ਵੀ ਕਿਸੇ ਕਸਬੇ ਵਾਲੇ ਪੱਤਰਕਾਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤੰਗ ਪਰੇਸ਼ਾਨ ਕਰਦਾ, ਨਜਾਇਜ਼ ਤੰਗ ਕਰਦਾ, ਕਿਸੇ ਨੂੰ ਘੂਰਦਾ, ਕਿਸੇ ਨੂੰ ਗਾਲ ਕੱਢਦਾ ਪੁਲਿਸ ਵਾਲਾ, ਤਾਂ ਉਹ ਸਾਡੇ ਕੋਲ ਆਵੇ, ਅਸੀਂ ਉਹਦਾ ਮਸਲੇ ਦਾ ਹੱਲ ਕਰਾਂਗੇ। ਹਾਂ, ਸਾਡਾ ਪੱਤਰਕਾਰ, ਮੈਂ ਕਿਹਾ ਸਾਡੇ ਪੱਤਰਕਾਰ 'ਚ ਕੋਈ ਗਲਤੀ ਹੈ ਤਾਂ ਅਸੀਂ ਪੱਤਰਕਾਰ ਦੇ ਮਗਰ ਨਹੀਂ ਆਵਾਂਗੇ। ਇਹ ਵੀ ਅਸੀਂ ਇੱਥੇ ਤੈਅ ਕੀਤਾ ਕਿ ਅਸੀਂ ਜੈਨੂਅਨ ਕੇਸ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਹੱਲ ਕਰਾਉਣ ਦੇ ਲਈ ਆਵਾਂਗੇ। ਜਿੰਨੇ ਵੀ ਐਸ ਐਚ ਓ ਬੈਠੇ, ਹੰਕਾਰੀ ਬੈਠੇ ਹੋਏ ਆ, ਨਸ਼ਾ ਖਾ ਕੇ ਬਹਿੰਦੇ ਆ, ਮੈਂ ਫੇਰ ਕਹਿਣਾ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਨਸ਼ਾ ਖਾ ਕੇ ਤੁਸੀਂ ਸੀਟ ਤੇ ਕਿਵੇਂ ਫੈਸਲੇ ਕਰ ਸਕਦੇ ਹੋ? ਮੈਂ ਅੱਜ ਵੀ ਕਹਿਣਾ,
ਨੌ ਤਰੀਕ ਤੋਂ ਬਾਅਦ ਨੌ ਤਰੀਕ ਤੋਂ ਬਾਅਦ ਇਹ ਵੀ ਇਹ ਮਤਾ ਇਸ ਤਰ੍ਹਾਂ ਦਾ ਵੀ ਪੈ ਸਕਦਾ ਵੀ ਵਾਕਈ ਜਾਂਚ ਆ ਜਿਹੜੀ ਖੁੱਲ੍ਹ ਜੇ ਉਹਨਾਂ ਅਫਸਰਾਂ ਦੀ, ਜਿਹੜੇ ਤੁਸੀਂ ਗੱਲ ਕੀਤੀ, ਐਸ ਐਚ ਹੋ ਗਏ, ਐਸ ਆਈ ਹੋ ਗਏ, ਜਾਂ ਜਿਹੜੇ ਨਸ਼ੇ ਖਾ ਕੇ ਬਹਿੰਦੇ ਆ, ਜਾਂ ਜਿਹੜੇ ਆਪਦੀਆਂ ਅਲਮਾਰੀਆਂ 'ਚ ਪੱਕਾ ਪੋਸਤ ਰੱਖ ਕੇ ਬਹਿੰਦੇ ਆ, ਸਾਰੀ ਦਿਹਾੜੀ ਉੱਥੋਂ ਹੀ ਖਾਂਦੇ ਆ, ਇਹੋ ਜਿਹੇ ਵੀ ਨੇ
ਹਾਂ, ਇੱਕ ਰੀਡਰ ਰੀਡਰ ਸਾਹਿਬ ਦੀ ਆਈ ਸੀ ਪੋਸਟ, ਤਾਂ ਉਹਦੀ ਅਲਮਾਰੀ 'ਚ ਪਿਆ ਹੁੰਦਾ। ਮੈਨੂੰ ਕਿ ਫਿਰ ਹਾਂ ਹੈੱਡਕੁਆਟਰ ਦਾ ਵੀ, ਮੈਂ ਕਿਹਾ ਚਲੋ ਉਹ ਵੀ ਤੁਹਾਨੂੰ ਕੱਢ ਦਾਂਗੇ।
ਹੈੱਡ ਹੈੱਡਕੁਆਟਰ 'ਚ ਹੀ।
ਜੇ ਇਹ ਮੁੱਕਰਨ ਐਸ ਪੀ ਐਚ ਸਾਹਿਬ, ਜਿੰਨਾ ਉਹਨਾਂ ਨੇ ਬਦਤਮੀਜ਼ੀ ਕੀਤੀ ਉਦਣ, ਜੇ ਮੁੱਕਰਨ ਤਾਂ ਉਹਦੀ ਰਿਕਾਰਡਿੰਗ ਵੀ ਹੈਗੀ ਜਨਾਬ, ਤੁਹਾਨੂੰ ਵਿਖਾ ਦਿਆਂਗੇ, ਤੁਹਾਨੂੰ ਸਬੂਤ ਵੀ ਦੇ ਦਿਆਂਗੇ। ਕੋਈ ਕਹੂਗਾ ਕਿ ਮੈਂ ਕਿਹਾ ਨਹੀਂ, ਆਹ ਸ਼ਬਦ ਨਹੀਂ ਬੋਲੇ ਕਿ ਜਿਹੜੇ ਮਰਜ਼ੀ ਮਸਲੇ ਹੋਣ, ਮੇਰੇ ਲੋਕ ਕਤਲ ਹੁੰਦਾ ਫਿਰ ਮਰ ਜਾਏ ਕੋਈ, ਮੈਂ ਨਹੀਂ ਜ਼ਿੰਮੇਵਾਰ। ਇਹ ਸ਼ਬਦ ਸਾਡੇ ਕੋਲ ਹੈਗੇ ਨੇ ਸਬੂਤ, ਅਸੀਂ ਐਵੇਂ ਨਹੀਂ ਬੋਲ ਰਹੇ।
ਤਾਂ ਮੈਂ ਇੱਕ ਵਾਰ ਫੇਰ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਪ੍ਰੈਸ ਨਾਲ ਕਿਸੇ ਨਾਲ ਵਧੀਕੀ ਨਾ ਹੋਵੇ, ਈਵਨ ਕਿ ਪਬਲਿਕ ਨਾਲ ਨਾ ਵਧੀਕੀ ਕਰੋ। ਉਹਨਾਂ ਦੀਆਂ ਜਿਹੜੀਆਂ ਜੈਨੂਅਨ ਮੁਸ਼ਕਲਾਂ ਆਈਆਂ, ਲੋਕ ਜਿਹੜੇ ਰੋਂਦੇ ਫਿਰਦੇ ਲਾਈਨਾਂ 'ਚ ਲੱਗੇ ਹੋਏ ਆ, ਤੁਹਾਡੇ ਕੋਲ ਮਹੀਨਿਆਂ ਬੱਧੀ ਆਉਂਦੇ ਆ, ਤਾਂ ਉਹਨਾਂ ਦੀਆਂ ਜੈਨੂਅਨ ਮੁਸ਼ਕਲਾਂ ਹੱਲ ਕਰੋ। ਨਹੀਂ ਲੱਗਦੀ ਤਾਂ ਦਫ਼ਤਰ ਦਾਖਲ ਕਰੋ, ਕੁਛ ਤਾਂ ਕਰੋ ਨਾ। ਅਗਲਾ ਬੰਦਾ ਦੋ ਦੋ ਸਾਲ ਤੋਂ, ਸਾਲ ਸਾਲ ਤੋਂ ਲਟਕ ਕਿਉਂ ਰਿਹਾ? ਗੱਲ ਤਾਂ ਇਹ ਨਾ ਕਿ ਪ੍ਰੈਸ ਦੀਆਂ ਮੰਗਾਂ ਹੀ ਅਜੇ ਲਟਕੀਆਂ ਪਈਆਂ ਨੇ। ਤੁਸੀਂ ਤੁਸੀਂ ਅੱਖੋਂ ਅੱਗੋਂ ਘੂਰਦੇ ਹੋ। ਇੱਕ ਮੈਂ ਦੱਸਿਆ ਨਾ, ਐਸਐਚਓ ਦਾ ਫੋਨ ਆਇਆ, ਮੈਨੂੰ ਡਰਾ ਰਿਹਾ, ਦਬਕੇ ਮਾਰ ਰਿਹਾ ਉਹ ਬੰਦਾ ਕਿ ਇਹ ਡਰ ਜਾਏ। ਮੈਂ ਕਿਹਾ ਯਾਰ ਜੇ ਡਰਨਾ ਹੁੰਦਾ ਤਾਂ ਇਹ ਬੋਲਦੇ ਕਿਉਂ? ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ। ਤਾਂ ਮੈਂ ਇੱਕ ਵਾਰ ਬੇਨਤੀ ਕਰਦਾ, ਨੌਂ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਮੁਸ਼ਕਲਾਂ ਹੱਲ ਕਰੋ, ਜੇ ਤੁਹਾਨੂੰ ਜੈਨੂਅਨ ਲੱਗਦਾ। ਅੱਜ ਵੀ ਕਹਿੰਦਾ, ਜੇ ਤੁਹਾਨੂੰ ਲੱਗਦਾ ਕਿ ਇਹ ਜੈਨੂਅਨ ਨਹੀਂ ਹਨ ਤਾਂ ਸਾਡੇ ਸਾਹਮਣੇ ਉਹ ਪੇਜ ਪਾੜ ਦਿਓ। ਮੈਂ ਤਾਂ ਇਹ ਕਹਿੰਦਾ ਕਿ ਸਾਡੇ ਚਾਰ ਪੰਜ ਸਾਥੀ ਮੰਗਾਂ ਉਠਾ ਰਹੇ ਨੇ, ਜਿਹੜੇ ਇਹਨਾਂ ਦੇ ਨਸ਼ੇ ਕਰਕੇ ਬਹਿੰਦੇ ਆ, ਰੀਡਰ ਬਹਿੰਦੇ ਆ, ਐਸਐਚਓ ਬਹਿੰਦੇ ਆ ਜਾਂ ਹੋਰ ਅਧਿਕਾਰੀ ਬਹਿੰਦੇ ਆ ਸੀਟਾਂ 'ਤੇ, ਉਹਨਾਂ ਦੇ ਡੋਪ ਟੈਸਟ ਦੀ ਅਸੀਂ ਮੰਗ ਕਰ ਰਹੇ ਹਾਂ ਸਾਡੇ ਡੀਜੀਪੀ ਸਾਹਿਬ ਕੋਲੋਂ, ਡੀਆਈਜੀ ਸਾਹਿਬ ਨੂੰ ਵੀ ਪਾਵਾਂਗੇ, ਔਰ ਜੇ ਨਾ ਹੋਇਆ ਉਹੀ ਐਪਲੀਕੇਸ਼ਨ ਜਿਹੜੀ ਆ ਹਾਈ ਕੋਰਟ ਜਾ ਕੇ ਇਹਨਾਂ ਦੇ ਪੀਜੀਆਈ 'ਚੋਂ ਟੈਸਟ ਕਰਾਵਾਂਗੇ। ਇਹਨਾਂ ਦਾ ਵਾਅਦਾ, ਇਹਨਾਂ ਦਾ ਪ੍ਰੋਮਿਸ ਹੈ, ਇਹਨਾਂ ਦੇ ਡੋਪ ਟੈਸਟ ਹੋਣਗੇ। ਫਿਰ ਇਹ ਤਹਿਕੀਕਾਤ ਹੋਊਗੀ, ਇਹ ਜੇ ਨਸ਼ਾ ਕਰਦੇ ਸੀ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਆ, ਉਹ ਵੀ ਦੱਸਿਆ ਜਾਵੇ। ਤੁਸੀਂ ਯਾਰ ਇੱਥੇ ਕੋਈ ਜਾਂਦਾ ਮਾੜਾ ਮੋਟਾ ਬਾਈਕ ਤੇ ਜਾਂਦਾ ਤੇ ਉਹਨੂੰ ਤਾਂ ਫੜ ਲੈਂਦੇ ਹੋ, ਤੁਹਾਡੇ ਕੋਲ ਨਹੀਂ ਫੜੇ ਜਾਂਦੇ ਜਿਹੜੇ ਉਹ ਤੁਰੇ ਫਿਰਦੇ ਵਾਰਦਾਤਾਂ ਕਰਦੇ ਫਿਰਦੇ, ਉਹ ਕਿਉਂ ਨਹੀਂ ਫੜੇ ਜਾਂਦੇ? ਇਹੀ ਤਾਂ ਕਹਿੰਦੇ ਅਸੀਂ ਪੁਲਿਸ ਵਾਲਿਆਂ ਨੂੰ। ਉਹਨਾਂ ਤੇ ਇੱਥੇ ਨਾਕਾ ਲੱਗਾ ਹੁੰਦਾ ਊਧਮ ਸਿੰਘ ਚੌਂਕ 'ਚ, ਕਦੀ ਥਾਣੇ ਸਿਟੀ ਦੇ ਅੱਗੇ ਲਾ ਕੇ ਬਹਿ ਜਾਂਦੇ, ਅੱਠ ਅੱਠ ਨੌ ਨੌ ਏਐਸਆਈ ਲਾ ਕੇ ਬਹਿ ਜਾਂਦੇ ਆ। ਉਹ ਭਲੇ ਮਾਨਸੋ, ਉਹਨੂੰ ਫੜੋ ਜਿਹੜਾ ਤੁਹਾਨੂੰ ਲੱਗਦਾ ਕਿ ਵਾਰਦਾਤ ਕਰਦਾ। ਜੇ ਤੁਸੀਂ ਫੜ ਹੀ ਰਹੇ ਹੋ, ਆ ਸੀਆਈਡੀ ਡਿਪਾਰਟਮੈਂਟ ਉਹ ਗਾਮੇ ਦੀ ਤਹਿਕੀਕਾਤ ਕਰਨ ਤਾਂ ਆ ਗਿਆ, ਉਹ ਸੁੱਖ ਜਾਂ ਹੋਰ ਪੱਤਰਕਾਰਾਂ ਦੀ ਤਹਿਕੀ ਕਰਨ ਲਈ ਤਹਿਕੀਕਾਤ ਕਰਨ ਲਈ ਇੱਕ ਮਿੰਟ ਲਾਉਂਦਾ, ਉਹਨੂੰ ਕੋਈ ਪਤਾ ਨਹੀਂ ਲੱਗ ਰਿਹਾ ਪਿਸਤੌਲ ਕਿੰਨੇ ਕੁ ਪਏ ਨੇ ਯਾਰ, ਉਹਨੂੰ ਕੋਈ ਪਤਾ ਨਹੀਂ ਲੱਗਦਾ ਕਦੋਂ ਵਾਰਦਾਤ ਕੌਣ ਕਰ ਜਾਂਦਾ। ਸਾਡੇ ਤੇ ਕਿਉਂ ਚੜ੍ਹਦੇ ਹੋ? ਅਸੀਂ ਇਹ ਕਹਿੰਦੇ ਪੁਲਿਸ ਤਿੰਨ ਪੱਪੇ ਹੁੰਦੇ ਆ, ਪੋਲੀਟੀਸ਼ੀਅਨ, ਪ੍ਰੈਸ ਤੇ ਆ ਪੁਲਿਸ। ਤਿੰਨਾਂ ਪੱਪਿਆਂ ਦੀ ਮੈਨੂੰ ਲੱਗਦਾ ਨਹੀਂ ਕਦੀ ਬਣੀ ਆ, ਪਰ ਅਸੀਂ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਬਣਾ ਕੇ ਰੱਖੀਏ ਯਾਰ, ਬਣਾ ਕੇ ਇਨ ਦਾ ਸੈਂਸ ਕਿ ਜਿਹੜੇ ਲੋਕਾਂ ਦੇ ਜੈਨੂਅਨ ਮਾਮਲੇ ਆ ਉਹਨਾਂ ਨੂੰ ਅਸੀਂ ਤੁਹਾਡੇ ਸਾਹਮਣੇ ਇੱਕ ਜ਼ਰੀਆ ਹੁੰਦਾ, ਇੱਕ ਕੜੀ ਹੁੰਦਾ ਪੱਤਰਕਾਰ, ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਹਮਣੇ ਰੱਖਣਾ ਤੇ ਪ੍ਰਸ਼ਾਸਨ ਉਹਨਾਂ ਤੇ ਫਿਰ ਕਾਰਵਾਈ ਕਰਦਾ। ਸਾਡਾ ਤਾਂ ਇੰਨਾ ਹੀ ਫਰਜ਼ ਹੈ, ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ। ਤੇ ਜੇ ਉਸ ਡਿਊਟੀ ਦੇ ਵਿੱਚ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ ਫਿਰ ਨੌਂ ਦਸੰਬਰ ਤੁਹਾਡੇ ਕੋਲ ਹੈਗੀ ਆ। ਤਾਂ ਬੇਨਤੀ ਹੈ ਇੱਕ ਵਾਰ ਫੇਰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀਆਂ ਜਾਇਜ਼ ਮੰਗਾਂ ਹੱਲ ਕੀਤੀਆਂ ਜਾਣ, ਨਹੀਂ ਤਾਂ ਦਸ ਤਰੀਕ ਤੋਂ ਬਾਅਦ ਤੇਵਰ ਤੁਹਾਡੇ ਸਾਹਮਣੇ ਹੋਣਗੇ।
ਅੱਜ ਮੀਟਿੰਗ ਰੱਖੀ ਗਈ ਆ ਸਾਰੀਆਂ ਕਲੱਬਾਂ ਦੀ, ਮਸਲਾ ਪੁਲਿਸ ਦੇ ਨਾਲ ਪੱਤਰਕਾਰਾਂ ਦਾ ਕਾਫੀ ਚੱਲ ਰਿਹਾ ਹੈਗਾ। ਕੀ ਅੱਜ ਇਹਦੇ 'ਚ ਡਿਸਕਸ ਕੀਤਾ ਗਿਆ ਔਰ ਕਿਸ ਤਰੀਕੇ ਨਾਲ ਅਗਲੀ ਜਿਹੜੀ ਰਣਨੀਤੀ ਉਹ ਤਿਆਰ ਕੀਤੀ ਗਈ ਹੈ?
ਅੱਜ ਸਤਲੁਜ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ ਇੱਕ ਅਹਿਮ ਮੀਟਿੰਗ ਜ਼ਿਲ੍ਹੇ ਦੇ ਲਗਭਗ ਸਮੂਹ ਜਿੰਨੀਆਂ ਪ੍ਰੈਸ ਕਲੱਬਾਂ ਨੇ ਉਹਨਾਂ ਦੀ ਹੋਈ, ਜਿਹਦੇ ਵਿੱਚੋਂ ਬੜੇ ਚੁਣਿੰਦੇ ਪੱਤਰਕਾਰਾਂ ਨੇ ਹਿੱਸਾ ਲਿਆ। ਜ਼ਿਆਦੀਆਂ ਗੱਲਾਂ ਤਾਂ ਪ੍ਰਧਾਨ ਜੀ ਵੀ ਇੱਥੇ ਦੱਸਣਗੇ ਤੇ ਹੋਰ ਵੀ ਮੇਰੇ ਸਾਥੀ ਚੇਅਰਮੈਨ ਸਾਹਿਬ ਖੜ੍ਹੇ ਨੇ, ਉਹ ਵੀ ਦੱਸਣਗੇ। ਮੈਂ ਇੱਥੇ ਇੰਨਾ ਹੀ ਦੱਸਣਾ ਚਾਹੁੰਦਾ ਵੀ ਅਸੀਂ ਕੁੱਲ ਮਿਲਾ ਕੇ ਇੱਕ ਮਤਾ ਪਾਸ ਕੀਤਾ ਵੀ ਪੁਲਿਸ ਪ੍ਰਸ਼ਾਸਨ ਨਾਲ ਜਿੰਨੇ ਵੀ ਪੱਤਰਕਾਰਾਂ ਦੇ ਮਸਲੇ ਨੇ, ਜਿਹੜੇ ਅਹਿਮ ਮਸਲੇ ਨੇ, ਜਿਹੜੇ ਲਮਕ ਰਹੇ ਨੇ ਲੰਮੇ ਸਮੇਂ ਤੋਂ, ਉਹ ਨੌਂ ਤਰੀਕ ਤੱਕ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਵੀ ਸਾਡੇ ਉਹ ਜਿਹੜੇ ਮਸਲੇ ਹੱਲ ਕੀਤੇ ਜਾਣ, ਨਹੀਂ ਤਾਂ ਦਸ ਤਰੀਕ ਨੂੰ ਅਸੀਂ ਅਣਮਿੱਥੇ ਸਮੇਂ ਲਈ ਇੱਕ ਐਕਸ਼ਨ ਕਰਾਂਗੇ, ਜਿਹਦੇ ਲਈ ਖੁਦ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਏਗੀ ਤੇ ਅਸੀਂ ਇਸ ਕੰਮ ਦੇ ਲਈ ਸਾਰੇ ਕਿਸਮ ਦਾ ਵੀ ਬਲਿਦਾਨ ਦੇਣ ਲਈ ਤਿਆਰ ਹਾਂ।
ਸਤਪਾਲ, ਮੀਟਿੰਗ ਹੋਈ ਆ, ਕੀ ਲੱਗਦਾ ਕਿ ਮ- ਮਸਲੇ ਹੱਲ ਹੋ ਜਾਣਗੇ, ਹੁਣ ਹੋਣਗੇ, ਪੁਲਿਸ ਸੁਣੂਗੀ ਜਾਂ ਫਿਰ ਵਾਕਿਆ ਕੋਈ ਪ੍ਰੋਟੈਸਟ ਵੱਡਾ ਕਰਨਾ ਪਏਗਾ?
ਸੁੱਖ, ਗੱਲ ਇਹ ਹੈ, ਜਿਹੜੇ ਮਸਲਿਆਂ ਦੀ ਗੱਲ ਹੈ, ਮਸਲਾ ਕੀ ਹੈ? ਜਾਇਜ਼ ਮਸਲੇ ਆ। ਮੇਨ ਦੋ ਮਸਲੇ ਜੁੜੇ ਸੀ, ਜਸਪਾਲ ਵਾਲਾ ਸੀ ਤੇ ਗੁਰਨਾਮ ਵਾਲਾ ਸੀ। ਦੋਨੋਂ ਮਸਲਿਆਂ ਤੇ ਪੁਲਿਸ ਦੀ ਆਨਾਕਾਨੀ ਰਹੀ ਹੈ। ਕਿੰਨੇ ਦਿਨਾਂ ਤੋਂ ਆਪਾਂ ਪਿਛਲੇ ਦਿਨਾਂ 'ਚ ਮੀਟਿੰਗ ਕੀਤੀ ਹੈ। ਅੱਜ ਜਿਹੜੀ ਮੀਟਿੰਗ ਹੋਈ ਹੈ, ਅੱਜ ਦੀ ਮੀਟਿੰਗ ਪੂਰਾ ਜ਼ਿਲ੍ਹੇ ਦੀਆਂ ਪ੍ਰੈਸ ਕਲੱਬਾਂ ਇੱਥੇ ਪਹੁੰਚੀਆਂ ਨੇ, ਚਾਹੇ ਉਹ ਤਲਵੰਡੀ ਦੀ ਹੈ, ਮਖੂ ਹੈ, ਜੀਰਾ ਹੈ, ਫਿਰੋਜ਼ਪੁਰ ਹੈ, ਗੁਰੂ ਹਰਸਹਾਏ ਹੈ, ਮਮਦੋਟ ਹੈ, ਸਾਰੀਆਂ ਕਲੱਬਾਂ ਆਈਆਂ। ਅੱਜ ਇੱਕ ਤਾਲਮੇਲ ਕਮੇਟੀ ਬਣਾਈ ਗਈ। ਉਸ ਕਮੇਟੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਨੌਂ ਤਰੀਕ ਦਾ ਲਾਸਟ, ਨੌਂ ਦਸੰਬਰ, ਨੌਂ ਦਸੰਬਰ ਤੱਕ ਜੇਕਰ ਪ੍ਰਸ਼ਾਸਨ ਨੇ, ਪੁਲਿਸ ਨੇ ਸਾਡੇ ਮਸਲੇ ਹੱਲ ਨਹੀਂ ਕੀਤੇ, ਐਕਸ਼ਨ ਇਹੋ ਜਿਹਾ ਹੋਊਗਾ। ਪੁਲਿਸ ਨੂੰ ਪਤਾ ਹੈਗਾ ਪੱਤਰਕਾਰ ਕੰਮ, ਪਿਛਲੇ ਦਿਨਾਂ 'ਚ ਆਪਾਂ ਧਰਨਾ ਦੇਣਾ, ਧਰਨੇ ਦੀ ਗੱਲ ਨਹੀਂ ਮੈਂ ਕਰੂੰਗਾ। ਅੱਜ ਉਹ ਜਿਹੜਾ ਦਸ ਤਰੀਕ ਦਾ ਐਕਸ਼ਨ ਹੋਊਗਾ ਨਾ, ਉਹ ਦੇਖਣ ਯੋਗ ਹੋਊਗਾ। ਮਸਲੇ ਹੱਲ ਉਸ ਤੋਂ ਪਹਿਲੇ ਕਰ ਦੇਗੀ ਤਾਂ ਠੀਕ ਹੈ, ਜੇ ਪੁਲਿਸ ਇਸ ਮਸਲੇ ਹੱਲ ਨਹੀਂ ਕਰਦੀ ਤੇ ਉਹ ਵੱਡਾ ਐਕਸ਼ਨ। ਅੱਜ ਇੱਥੇ ਇੱਕ ਤਾਲਮੇਲ ਕਮੇਟੀ ਬਣੀ ਹੈ, ਸਾਰੀਆਂ ਕਲੱਬਾਂ ਇੱਕ ਮੁੱਠ ਇਕੱਠੀਆਂ ਹੋ ਗਈਆਂ। ਏਕਤਾ ਦਾ ਬਲ ਆਪਾਂ ਪੜ੍ਹਦੇ ਰਹੇ ਹਾਂ ਤੇ ਕਹਾਣੀਆਂ ਵੀ ਸੁਣਦੇ ਰਹੇ ਹਾਂ, ਏਕਤਾ ਦਾ ਬਲ ਅੱਜ ਦਿਖਾਇਆ ਗਿਆ। ਸਾਰੇ ਪੱਤਰਕਾਰਾਂ ਦੇ ਮਸਲੇ ਜਿਹੜੇ ਆ, ਉਹ ਮਸਲਿਆਂ ਤੋਂ ਇਲਾਵਾ ਹੋਰ ਸਾਡੇ ਜਿਹੜੇ ਮਸਲੇ ਕਸਬਿਆਂ ਦੇ ਹੈਗੇ ਆ, ਜਿਹੜੇ ਕਸਬਿਆਂ ਦੇ ਪੱਤਰਕਾਰ ਹੈਗੇ, ਉਹਨਾਂ ਦੇ ਕੋਈ ਪੁਲਿਸ ਕੋਲ ਮਾਮਲੇ ਲਟਕੇ ਹੋਇਆ, ਉਹ ਵੀ ਹੱਲ ਕਰਾਉਣੇ ਆ। ਜਿਹੜੇ ਫਿਰੋਜ਼ਪੁਰ ਨਾਲ ਸੰਬੰਧਿਤ ਆ, ਉਹ ਵੀ ਹੱਲ ਕਰਾਉਣੇ ਆ। ਹੱਲ ਨਹੀਂ ਕਰਨਗੇ ਤਾਂ ਐਕਸ਼ਨ ਵੱਡਾ ਹੋਊਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਕੋਲੇ ਮੀਟਿੰਗ ਜਿਹੜੀ ਅੱਜ ਹੋਈ ਹੈ, ਇਸ ਦੇ ਵਿੱਚ ਨੌਂ ਦਸੰਬਰ ਦਾ ਜਿਹੜਾ ਸਮਾਂ ਦਿੱਤਾ ਗਿਆ ਪੱਤਰਕਾਰਾਂ ਵੱਲੋਂ, ਸਾਰੀਆਂ ਅ, ਪ੍ਰੈਸ ਕਲੱਬਾਂ ਦੇ ਪ੍ਰਧਾਨ, ਪ੍ਰੈਸ ਕਲੱਬਾਂ ਦੇ ਮੈਂਬਰ ਇੱਥੇ ਅੱਜ ਸਤਲੁਜ ਪ੍ਰੈਸ ਕਲੱਬ ਫਿਰੋਜ਼ਪੁਰ ਇਕੱਠੇ ਹੋਏ ਨੇ, ਜਿੱਥੇ ਅ, ਮਤਾ ਵੀ ਇਹ ਪਾਇਆ ਗਿਆ। ਹਾਲਾਂਕਿ ਪਹਿਲਾਂ ਆਵਾਜ਼ ਇਹ ਰੱਖੀ ਗਈ ਸੀ ਕਿ ਪਹਿਲਾਂ ਹੀ ਪ੍ਰੋਟੈਸਟ ਵਿੱਢ ਦਿੱਤਾ ਜਾਵੇ, ਲੇਕਿਨ ਉਸ ਤੋਂ ਬਾਅਦ ਅ, ਸਾਰੇ ਅ, ਲੋਕ ਅ, ਸਾਰੇ ਮੈਂਬਰਾਂ ਦੇ ਨਾਲ ਗੱਲਬਾਤ ਹੋਈ, ਸਾਰੇ ਕਲੱਬਾਂ ਦੇ ਪ੍ਰਧਾਨਾਂ ਦੇ ਨਾਲ ਗੱਲਬਾਤ ਹੋਈ ਵੀ ਇੱਕ ਵਾਰ ਜਿਹੜਾ ਮੌਕਾ ਪੁਲਿਸ ਨੂੰ ਜ਼ਰੂਰ ਦਿੱਤਾ ਜਾਵੇ ਔਰ ਪੁਲਿਸ ਨੂੰ ਨੌਂ ਦਸੰਬਰ ਤੱਕ ਸ਼ਾਮ ਦੇ ਛੇ ਵਜੇ ਤੱਕ ਦਾ ਜਿਹੜਾ ਬੇਨਤੀ ਕੀਤੀ ਗਈ ਹੈ ਕਿ ਉਹ ਪੈਂਡਿੰਗ ਪਏ ਮਸਲੇ ਜਿਹੜੇ ਪੱਤਰਕਾਰਾਂ ਦੇ ਹੱਲ ਕਰਨ। ਅਗਰ ਹੱਲ ਨਹੀਂ ਹੁੰਦੇ ਤਾਂ ਦਸ ਤਰੀਕ ਨੂੰ ਕੋਈ ਵੱਡਾ ਸੰਘਰਸ਼ ਜਾਂ ਕੋਈ ਵੱਡਾ ਹੰਗਾਮੀ ਸੰਘਰਸ਼ ਜਿਹੜਾ ਉਹ ਵਿੱਢਿਆ ਜਾ ਸਕਦਾ। ਦੇਖਦੇ ਹਾਂ ਪੁਲਿਸ ਇਸ ਬਾਬਤ ਕੁਝ ਕਰਦੀ ਆ ਜਾਂ ਫਿਰ ਪਰਨਾਲਾ ਉੱਥੇ ਦਾ ਉੱਥੇ ਰਹੇਗਾ ਜਾਂ ਫਿਰ ਪੱਤਰਕਾਰ ਦਸ ਤਰੀਕ ਨੂੰ ਆਪਣਾ ਸੰਘਰਸ਼ ਵਿੱਢਣ ਲਈ ਤਿਆਰ ਰਹਿਣਗੇ। ਇਹ ਆਉਣ ਵਾਲੇ ਸਮੇਂ ਤੇ ਨਿਰਭਰ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।